ਅੱਜ ਰਵਨੀਤ ਬਿੱਟੂ ਫੇਰ ਲਾਈਵ ਹੋਏ, ਕਟਾਰੀਆ ਪਰਿਵਾਰ ਦਾ ਜ਼ਿਕਰ, ਉਹਨਾਂ ਨੇ ਵਹਿਸ਼ੀ ਦਰਿੰਦੇ ਤੱਕ ਦਾ ਸ਼ਬਦ ਵਰਤਿਆ ਤੁਹਾਡੇ ਲਈ।
ਉਹ ਮੈਂ ਕਹਿੰਦਾ ਕਿ ਇਹਦਾ ਉੱਤਰ ਵੀ ਦੇ ਦਿਆਂਗੇ। ਇਹ ਜਿਹੜਾ ਰਵਨੀਤ ਬਿੱਟੂ ਹੈ, ਬੁਖਲਾਹਟ ਚ ਆ ਗਿਆ ਮੇਰਾ ਸਤਿਕਾਰਯੋਗ ਭਰਾ, ਇਹਦੇ ਕੋਲ ਕੋਈ ਕੰਮ ਨਹੀਂ ਹੈ, ਘਰੇ ਬੈਠਾ। ਫਿਰ ਤੂੰ ਹੁਣ ਤੱਕ ਕਾਰਵਾਈ ਕਿਉਂ ਨਹੀਂ ਕਰਾਈ? ਹੁਣ ਤੱਕ ਕੁਝ ਹੋਇਆ ਕਿਉਂ ਨਹੀਂ? ਜਿਹੜਾ ਮਸਲਾ ਕੋਈ ਮਸਲਾ ਹੀ ਨਹੀਂ ਹੈ। ਔਰ ਰਾਜੇ ਵੜਿੰਗ ਤੇ ਕਿਸੇ ਪ੍ਰਕਾਰ ਦੀ ਕੋਈ ਐਫ ਆਈ ਆਰ ਨਾ ਸੀ, ਨਾ ਕੋਈ ਹੈ। ਐਵੇਂ ਹੀ ਬੇਫਜ਼ੂਲ ਜਿਹੜੀ ਗੱਲ ਕਰਦਾ, ਇਹਦੇ ਖਿਲਾਫ ਅਸੀਂ ਡਿਫਾਮੇਸ਼ਨ ਦਾ ਕੇਸ ਪਾਵਾਂਗੇ। ਮੇਰੇ ਖਿਲਾਫ ਕੋਈ ਮੁਕੱਦਮਾ ਨਹੀਂ ਹੈ। ਮੇਰੇ ਨਾਲ ਉਹ ਪਰਿਵਾਰ ਰੋਜ਼ਾਨਾ ਵਰਤਦਾ, ਰੋਜ਼ਾਨਾ ਇਕੱਠੇ ਹੁੰਦੇ ਹਾਂ ਅਸੀਂ ਲੋਕ, ਰੋਜ਼ਾਨਾ ਇੱਕ ਦੂਜੇ ਦੇ ਦੁੱਖ ਸੁੱਖ ਦੇ ਸਾਥੀ ਹੈ। ਤੁਸੀਂ ਜਾ ਕੇ ਉਸ ਪਰਿਵਾਰ ਨੂੰ ਪੁੱਛ ਸਕਦੇ ਹੋ। ਇਸ ਤਰ੍ਹਾਂ ਦੀਆਂ ਬਕਵਾਸਬਾਜ਼ੀ ਕਰਨੀ, ਗਲਤ ਕਰਨੀ। ਲੈ ਬਿੱਟੂ, ਗੱਲ ਸੁਣ ਲਾ, ਜ਼ੋਰ ਲਾ ਲਾ ਜਿੰਨਾ ਮਰਜ਼ੀ, ਤੇਰਾ ਸੁਪਨਾ ਔਰ ਜੋ ਤੂੰ ਗਦਾਰੀ ਕੀਤੀ ਕਾਂਗਰਸ ਪਾਰਟੀ ਨੇ, ਤੈਨੂੰ ਰਗੜ ਕੇ ਭੇਜੂੰਗਾ ਲੁਧਿਆਣਿਓਂ, ਜ਼ੋਰ ਲਾ ਲਾ।
ਅੱਜ ਰਵਨੀਤ ਬਿੱਟੂ ਫੇਰ ਲਾਈਵ ਹੋਏ, ਕਟਾਰੀਆ ਪਰਿਵਾਰ ਦਾ ਜ਼ਿਕਰ, ਉਹਨਾਂ ਨੇ ਵਹਿਸ਼ੀ ਦਰਿੰਦੇ ਤੱਕ ਦਾ ਸ਼ਬਦ ਵਰਤਿਆ ਤੁਹਾਡੇ ਲਈ।
ਉਹ ਮੈਂ ਕਹਿੰਦਾ ਕਿ ਇਹਦਾ ਉੱਤਰ ਵੀ ਦੇ ਦਿਆਂਗੇ। ਇਹ ਜਿਹੜਾ ਰਵਨੀਤ ਬਿੱਟੂ ਹੈ, ਬੁਖਲਾਹਟ ਚ ਆ ਗਿਆ ਮੇਰਾ ਸਤਿਕਾਰਯੋਗ ਭਰਾ, ਇਹਦੇ ਕੋਲ ਕੋਈ ਕੰਮ ਨਹੀਂ ਹੈ, ਘਰੇ ਬੈਠਾ। ਫਿਰ ਤੂੰ ਹੁਣ ਤੱਕ ਕਾਰਵਾਈ ਕਿਉਂ ਨਹੀਂ ਕਰਾਈ? ਹੁਣ ਤੱਕ ਕੁਝ ਹੋਇਆ ਕਿਉਂ ਨਹੀਂ? ਜਿਹੜਾ ਮਸਲਾ ਕੋਈ ਮਸਲਾ ਹੀ ਨਹੀਂ ਹੈ। ਔਰ ਰਾਜੇ ਵੜਿੰਗ ਤੇ ਕਿਸੇ ਪ੍ਰਕਾਰ ਦੀ ਕੋਈ ਐਫ ਆਈ ਆਰ ਨਾ ਸੀ, ਨਾ ਕੋਈ ਹੈ। ਐਵੇਂ ਹੀ ਬੇਫਜ਼ੂਲ ਜਿਹੜੀ ਗੱਲ ਕਰਦਾ, ਇਹਦੇ ਖਿਲਾਫ ਅਸੀਂ ਡਿਫਾਮੇਸ਼ਨ ਦਾ ਕੇਸ ਪਾਵਾਂਗੇ। ਮੇਰੇ ਖਿਲਾਫ ਕੋਈ ਮੁਕੱਦਮਾ ਨਹੀਂ ਹੈ। ਮੇਰੇ ਨਾਲ ਉਹ ਪਰਿਵਾਰ ਰੋਜ਼ਾਨਾ ਵਰਤਦਾ, ਰੋਜ਼ਾਨਾ ਇਕੱਠੇ ਹੁੰਦੇ ਹਾਂ ਅਸੀਂ ਲੋਕ, ਰੋਜ਼ਾਨਾ ਇੱਕ ਦੂਜੇ ਦੇ ਦੁੱਖ ਸੁੱਖ ਦੇ ਸਾਥੀ ਹੈ। ਤੁਸੀਂ ਜਾ ਕੇ ਉਸ ਪਰਿਵਾਰ ਨੂੰ ਪੁੱਛ ਸਕਦੇ ਹੋ। ਇਸ ਤਰ੍ਹਾਂ ਦੀਆਂ ਬਕਵਾਸਬਾਜ਼ੀ ਕਰਨੀ, ਗਲਤ ਕਰਨੀ। ਲੈ ਬਿੱਟੂ, ਗੱਲ ਸੁਣ ਲਾ, ਜ਼ੋਰ ਲਾ ਲਾ ਜਿੰਨਾ ਮਰਜ਼ੀ, ਤੇਰਾ ਸੁਪਨਾ ਔਰ ਜੋ ਤੂੰ ਗਦਾਰੀ ਕੀਤੀ ਕਾਂਗਰਸ ਪਾਰਟੀ ਨੇ, ਤੈਨੂੰ ਰਗੜ ਕੇ ਭੇਜੂੰਗਾ ਲੁਧਿਆਣਿਓਂ, ਜ਼ੋਰ ਲਾ ਲਾ।
ਅੱਜ ਰਵਨੀਤ ਬਿੱਟੂ ਫੇਰ ਲਾਈਵ ਹੋਏ, ਕਟਾਰੀਆ ਪਰਿਵਾਰ ਦਾ ਜ਼ਿਕਰ, ਉਹਨਾਂ ਨੇ ਵਹਿਸ਼ੀ ਦਰਿੰਦੇ ਤੱਕ ਦਾ ਸ਼ਬਦ ਵਰਤਿਆ ਤੁਹਾਡੇ ਲਈ।
ਉਹ ਮੈਂ ਕਹਿੰਦਾ ਕਿ ਇਹਦਾ ਉੱਤਰ ਵੀ ਦੇ ਦਿਆਂਗੇ। ਇਹ ਜਿਹੜਾ ਰਵਨੀਤ ਬਿੱਟੂ ਹੈ, ਬੁਖਲਾਹਟ ਚ ਆ ਗਿਆ ਮੇਰਾ ਸਤਿਕਾਰਯੋਗ ਭਰਾ, ਇਹਦੇ ਕੋਲ ਕੋਈ ਕੰਮ ਨਹੀਂ ਹੈ, ਘਰੇ ਬੈਠਾ। ਫਿਰ ਤੂੰ ਹੁਣ ਤੱਕ ਕਾਰਵਾਈ ਕਿਉਂ ਨਹੀਂ ਕਰਾਈ? ਹੁਣ ਤੱਕ ਕੁਝ ਹੋਇਆ ਕਿਉਂ ਨਹੀਂ? ਜਿਹੜਾ ਮਸਲਾ ਕੋਈ ਮਸਲਾ ਹੀ ਨਹੀਂ ਹੈ। ਔਰ ਰਾਜੇ ਵੜਿੰਗ ਤੇ ਕਿਸੇ ਪ੍ਰਕਾਰ ਦੀ ਕੋਈ ਐਫ ਆਈ ਆਰ ਨਾ ਸੀ, ਨਾ ਕੋਈ ਹੈ। ਐਵੇਂ ਹੀ ਬੇਫਜ਼ੂਲ ਜਿਹੜੀ ਗੱਲ ਕਰਦਾ, ਇਹਦੇ ਖਿਲਾਫ ਅਸੀਂ ਡਿਫਾਮੇਸ਼ਨ ਦਾ ਕੇਸ ਪਾਵਾਂਗੇ। ਮੇਰੇ ਖਿਲਾਫ ਕੋਈ ਮੁਕੱਦਮਾ ਨਹੀਂ ਹੈ। ਮੇਰੇ ਨਾਲ ਉਹ ਪਰਿਵਾਰ ਰੋਜ਼ਾਨਾ ਵਰਤਦਾ, ਰੋਜ਼ਾਨਾ ਇਕੱਠੇ ਹੁੰਦੇ ਹਾਂ ਅਸੀਂ ਲੋਕ, ਰੋਜ਼ਾਨਾ ਇੱਕ ਦੂਜੇ ਦੇ ਦੁੱਖ ਸੁੱਖ ਦੇ ਸਾਥੀ ਹੈ। ਤੁਸੀਂ ਜਾ ਕੇ ਉਸ ਪਰਿਵਾਰ ਨੂੰ ਪੁੱਛ ਸਕਦੇ ਹੋ। ਇਸ ਤਰ੍ਹਾਂ ਦੀਆਂ ਬਕਵਾਸਬਾਜ਼ੀ ਕਰਨੀ, ਗਲਤ ਕਰਨੀ। ਲੈ ਬਿੱਟੂ, ਗੱਲ ਸੁਣ ਲਾ, ਜ਼ੋਰ ਲਾ ਲਾ ਜਿੰਨਾ ਮਰਜ਼ੀ, ਤੇਰਾ ਸੁਪਨਾ ਔਰ ਜੋ ਤੂੰ ਗਦਾਰੀ ਕੀਤੀ ਕਾਂਗਰਸ ਪਾਰਟੀ ਨੇ, ਤੈਨੂੰ ਰਗੜ ਕੇ ਭੇਜੂੰਗਾ ਲੁਧਿਆਣਿਓਂ, ਜ਼ੋਰ ਲਾ ਲਾ।